ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖਪੰਜਨੀ ਸਾਹਿਬ ਗੋੜੀ ਮਹੱਲਾ ਪੰਜਵਾ ਬਾਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾਧੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਭ ਸੋਈ ਸੁਹਾਵਤ ਥਾਉ ਜਮ ਕੰਕਰ ਨੇੜ ਨ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਰਜਾਨੀਆ ਨਾ ਜਾਪੈ ਅਰਾਦੇ ਹੋਟ ਤਰੀਜਗ ਜੀਵਨਾ ਮਿਰ ਠਾਕੁਰ ਅਗਬ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤਤੀ ਵਾਵ ਨ ਲੱਗਈ ਸਤਗੁਰੁ ਖੇ ਆਪੇ ਗੁਰ ਨਾਰਾਇਣ ਦਇ ਗੁਰ ਗੁਰ ਸੱਚਾ ਸਰਜਣ ਹਾਰੇ ਗੁਰ ਤੁਟੇ ਸਭ ਕੁਛ ਪਾਇਆ ਜਨ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾਂ ਥੁਕੇ ਹਰੇ ਕੀ ਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਜੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਣੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿ ਜਾ ਗੁਰ ਫਰਮਾਇ ਹਿਚ ਪੁਣੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਚੇ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਮ ਸਗਲ ਲੋਕ ਕਾ ਬਿਨ ਸਿਥਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੇ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਏ ਨਾ ਵਰਤਨ ਵਸੈ ਮਨ ਆਏ ਜਪ ਬਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਵਖਾਣੀ ਰਹਾਉ ਇਕਸ ਬਿਨ ਨਾਹੀ ਤੂਜਾ ਕੋਈ ਜਾਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਧਨ ਮੀਤ ਸੁਖਾ ਕਰ ਏਕੇ ਹਰ ਹਰ ਅੱਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਕੋਟ ਬਿਗਨ ਹਿਰੇ ਕਿਨ ਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੇ ਜਪ ਹਰ ਚਰਨੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨੇ ਜਾ ਕੇ ਦੇਵ ਸਹਿ ਭਗਵਾਨੇ ਔਖਤ ਮੰਤਰ ਤੰਤ ਸਭ ਛਾਰੇ ਕਰਨੇ ਹਰਿ ਦੇ ਮਹ ਧਾਰੇ ਤਜ ਸਭ ਪਰਮ ਪਜਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸੁ ਬਖਾਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਾਰੇ ਨਿਰਮਲ ਗੁਣ ਗਾਵੋ ਨਿਤਨੀਤੇ ਗਈ ਬਿਆਦ ਉਬਰੇ ਜਨ ਮੀਤੇ ਮਨ ਬਚ ਕਰਮ ਪ੍ਰਪ ਆਪਣਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾਂ ਨੇਤਰ ਪ੍ਰਗਾਸ ਕੀਆ ਗੁਰਦੇਵੈ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰਖਿਆ ਵਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾਂ ਥਿਰ ਕਰ ਬੈਸੂ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਸ ਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਬਾਰੇ ਜਨ ਕੀ ਪੈਜ ਰਖੀ ਕਰ ਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰ ਸਪੀਨੇ ਨਿਰਪ ਹੋਏ ਪਦੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਣ ਪਰੇ ਪ੍ਰਭ ਅੰਤਰ ਜਾਮੇ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਰਾਖ ਪਿਤਾ ਪ੍ਰਭ ਬੇਰੇ ਮੋਹਨਿਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨਹਾਰੇ ਫੇਦ ਕਰੈਰ ਬਹੁਤ ਸੰਤਾਵੈ ਆਇਓ ਸਰਨ ਤੁਹਾਰੇ ਕਰ ਕਰ ਹਾਰਿਓ ਅਨਕ ਬਹੁ ਭਾਤੀ ਛੋਟੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਨਿਰ ਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਬਹਾ ਵਿਖਾ ਦੀ ਸਹਿਜ ਸਹਿਲੀ ਪਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਉ ਸੇਵੇ ਦਿਗ ਨਾ ਲਾਗੇ ਜਬ ਅਲਖਾ ਪੀਵ ਤਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਈ ਰਹਾ ਸਭ ਨਿ ਥਾਇ ਰਬਿਆ ਆਪੇ ਆਜੁਗਾ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਹੋਏ ਸੰਤਾ ਪੇ ਗੁਰ ਕੇ ਚਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰੰਪਰਪ ਪਏ ਰਖਵਾਲੇ ਜਿੱਥੇ ਕਿਥੇ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਈ ਰੂਹ ਗਏ ਸਗਲੇ ਸੁਖ ਪਾਏ ਗੁਰਦੁ ਘਾਟਿਆ ਜੀ ਲੋਦਾ ਨੇ ਸਫਲ ਜਨਮ ਜੀਵਨ ਪਰਵਾਣੇ ਰਹਾਉ ਅਕਾਜ ਕਥਾ ਅਮਰਦ ਪ੍ਰਭਾ ਨੇ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸ਼ਾਂਤ ਪਾਈ ਗੁਰੂ ਸਾਧਗੁਰੂ ਪੂਰੇ ਸੁਖ ਉਪਜੇ ਬਾਜੇ ਅਨਹਤ ਤੂਰੇ ਰਹਾਉ ਤਾ ਪਾਵ ਸੰਤਾ ਬਿਨਾਸੇ ਹਰਿ ਸਿਮਰਤਿ ਕਿਲ ਵਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਹੈ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾਲਾ ਬਿਕਸੈ ਸਭ ਪਰਵਾਰਿਆ ਕਰ ਸਤਿਗੁਰਿਆ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਇ ਪੂਰਨ ਇਸ ਪੁਜਾਰਿਆ ਬਿਲਾਵਲੇ ਬਹੱਲਾ ਪੰਜਵਾ ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਭੋਜਨ ਖਾਉ ਮੇਰੇ ਪਾਈ ਅਮਰਤ ਨਾਮ ਰਿਦਮਹਿ ਤਿਆਈ ਨਾਨ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਬ ਸੰਤ ਸਾਗਲੇ ਗਏ ਬਿਨ ਸੇਤੇ ਰੋਗੇ ਬਾਰ ਬ੍ਰਹਮ ਤੂ ਬਖਸ਼ਿਆ ਸੰਤ ਰਤਭੂ ਗੇ ਰਹਾਉ ਸਰਬ ਸੁਖਾ ਚਰੀ ਮੰਡਲੀ ਤੇਰਾ ਮਨ ਤਨ aroge ਗੁਣ ਗਾਵਨਿਤ RAM ਕੇ ਈ ਅਵਖਦ ਜੋਗੇ ਆਏ ਬਸੂ ਕਰ ਦੇਸ ਮੈਂ ਈ ਪਲੇ ਸੰਜੋਗੇ ਨਾਨਕ ਪ੍ਰਭ ਸੁਪਰਸਨ ਪੈ ਲਹ ਹੈ ਗਈ ਵਿਯੋਗ ਬਿਲਾਵਲ ਮਹੱਲਾ ਪੰਜਵਾ ਬੰਦਰ ਕਾਟਿਆ ਪ੍ਰਭ ਹੋਆ ਕਿਰਪਾਲੇ ਦੀਨ ਧਿਆਲ ਪ੍ਰਭ ਪਾਰ ਬ੍ਰਮ ਤਾ ਕੀ ਨਦਰ ਨਿਹਾਲੇ ਗੁਰੂ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮੰਤਰ ਸੀਤਲ ਸੁਖੀ ਪਿਆ ਪ੍ਰਭ ਧਿਆਵਤ ਜੋ ਗ੍ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਦ ਸੰਗ ਬਨ ਤਨ ਹਿੱਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਬਲਾਈ ਕਿਲ ਵਿਖ ਉਤਰ ਸੁਧ ਹੋਏ ਸਾਧੂ ਸਰੜਾਈ ਸਨਤ ਜਪਤ ਹਰ ਨਾਮ ਜਸਾ ਕੀ ਦੂਰੇ ਬਲਾਈ ਮਹਾਂ ਮੰਤਰ ਨਾਨਕ ਕਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ 5ਵਾਂ ਹਰਿ ਹਰਿ ਹਰ ਅਰਾਧਿਏ ਹੋਈਐ ਅਰੋਗੇ ਰਾਮਚੰਦ ਕੀ ਲਛਟਾ ਜਿਨ ਮਾਰਿਆ ਰੂਗ ਗ੍ਰਹਾਉ ਗੁਰ ਪੂਰਾ ਹਰਿ ਜਾਪੇ ਤਿਤ ਕਿਛੈ ਪੂਗੇ ਸਾਧ ਸੰਗਤਿ ਕੈ ਵਾਰਣੈ ਮਿਲਿਆ ਸੰਜੂਗੇ ਜੀ ਸਿਮਰ ਸੁਖ ਪਾਈਏ ਬਿਨਸੈ ਬਿਯੋਗੇ ਨਾਨਕ ਪ੍ਰਭ ਸਰਨਗਤੀ ਕਰਨ ਕਰਨ ਜੋਗੇ ਰਾਗ ਬਿਲਾਵਲ ਮਹੱਲਾ 5 ਤੋ ਪਦੇ ਕਰ 5 ਇਕ ਹੰਕਾਰ ਸਤਿਗੁਰ ਪ੍ਰਸਾਦਿ ਆਵਰ ਉਪਾਸ ਸਭ ਤਿਆਗੈ ਦਾਰੂ ਨਾਮ ਲਿਆ ਤਾ ਪਾਪ ਸਭ ਢਕੀ ਰੂਗ ਸੀਤਲ ਮਨ ਭਇਆ ਗੁਰ ਪੂਰਾ ਅਰਾਧੇ ਸਗਲਾ ਦੁੱਖ ਗਇਆ ਰਖਨ ਹਾਰੇ ਰੱਖੇ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾ ਦੇਖੀ ਨਾ ਆਪਣਾਇ ਸਿਮਰ ਸਿਮਰ ਮਨ ਤਨ ਸੁਖੀ ਢਾਨਕ ਨਿਰਭਇ ਬਿਲਾਵਲ ਮਹੱਲਾ ਪੰਜਵਾਂ ਰੋਗ ਬਿਟਾਇਆ ਆਪਰ ਉਪਜੇ ਸੁਖ ਸਾਤ ਵਡ ਪ੍ਰਤਾਪ ਅਚਰਦ ਰੂਪ ਹਰ ਕੀ ਟੀ ਦਾਤੈ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਬਿਰਥੀ ਕਦ ਰ ਹੋਵੀ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾ ਸਿ ਬਿਲਾਵਲ ਮੁਹੱਲਾ ਪੰਜਵਾਂ ਤਾਤੀ ਵਾ ਨੂੰ ਲੱਗਈ ਪਾਰ ਬ੍ਰਹਮ ਸਰਣਾਏ ਜੋ ਗ੍ਰਧ ਹਮਰੇ ਰਾਮਕਾਰ ਦੁਖ ਲੱਗੈ ਨਾ ਭਾਈ ਸਤਗੁਰ ਪੂਰਾ ਪੇਟਿਆ ਜੜਪੜਤ ਬਣਾਈ ਰਾਵਨਾ ਓਖਾ ਦੀ ਏਕਾਲ ਵਿਲਾਈ ਰਹਾ ਰਾਖ ਲਈ ਤੰਡਾ ਕਨਹਾਰ ਸਭ ਯਾਦ ਮਿਟਾਈ ਕਹੁ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲੇ ਮਹਲਾ 5 ਆਪਣੇ ਬਾਲਕ ਆ ਬਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸੰਸਰਜ ਅਨੰਦ ਪਈ ਪੂਰਨ ਪਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪੇ ਰੋਗ ਮਿਟਾਈ ਜਿਵਾਲੇਨ ਜਾ ਕਵਟ ਪ੍ਰਤਾਪੇ ਦੁਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਝ ਫਰ ਦਿੱਤੇ ਨਾਨਕ ਬਲਿਹਾਰੀ ਬਿਲਾਵਲ ਮਹੱਲਾ 5ਵਾਂ ਤਾਪ ਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰਮਸ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਜ ਜੀਨੋ ਜਾਸ ਕੀ ਲਾਜ ਰਖੈ ਮਿਹਰਵਾਲੇ ਗੁਰੂ ਨਾਨਕ ਬੋਲੇ ਦਰਗਹਿ ਪਰਵਾਨੇ ਬਿਲਾਵਲ ਮਹੱਲਾ 5ਵਾਂ ਤਾ ਪਾਪ ਤੇ ਰਖਿ ਆਪੇ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿਜਾ ਪ੍ਰਹਾਉ ਕਰ ਕਿਰਪਾ ਹਰਿ ਪ੍ਰਭ ਜੀ ਨੇ ਜਗਤਿ ਉਦਾਰ ਨਵਖੰਡ ਪ੍ਰਤਾਪੇ ਦੁਖ ਬਿਨੁ ਸੇ ਸੁਖ ਅਨੰਦ ਪ੍ਰਵੇਸਾ ਤਿਸ ਸਨਿ ਬੁਝੀ ਮਨ ਤਨ ਸੱਚੇ ਤਰਾਪੇ ਹਾ ਨਾਥ ਕੋ ਨਾ ਸਰਣ ਸਮਰਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪਗਲ ਬਿਸ਼ਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕ ਆਲਾਪੇ ਸੁਰਤ ਮਹਲਾ ਪੰਜਵਾ ਕਰਿ ਸਿਨਾਂ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੂਗ ਕੂਟ ਬਿਗਨ ਲਾ ਥਿ ਪ੍ਰਸਰਨ ਪ੍ਰਗਟਿ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰੱਖਿਆ ਰਹਾ ਸਚਾ ਸਾਹਿਬ ਅੰਮਿਤ ਵਡਾਈ ਭਗਤ ਵਛਲ ਤੇ ਆਲਾ ਸੰਤਾ ਕੀ ਪੈ ਰਖਦਾ ਆਯਾ ਬਿਰਦ ਪ੍ਰਤਪਾਲਾ ਹਰਿ ਅੰਮਿਤ ਨਾਂ ਭੋਜਨਿਤ ਪਉਚੋ ਸਰਬ ਵੇਲਾ ਭੁਖ ਪਾਵੋ ਜਰਾ ਮਰਤਾ ਪਸਵਨਾ ਠਾ ਗੁਣ ਗੋਬਿੰਦ ਨਿਤ ਕਾਵੋ ਸੁਣੀ ਅਰਦਾਸੋ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੋਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨਹਿ ਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਉਬਰੇ ਸਤਿਗੁਰ ਕੀ ਸਰਨਾਈ ਜਾ ਕੀ ਸੇਵਨਾ ਬਿਰਥੀ ਜਾਇ ਰਹਾ ਕਰਮੈ ਸੋਖ ਬਹਰ ਫੁਲ ਸੋਖਾ ਪ੍ਰਭ ਆਪਣੇ ਪਏ ਦਿਆਲਾ ਨਾਨ ਬਿਗਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਟੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭ ਆਪਣੇ ਕਿਰਪਾ ਤਾਰੀ ਹਾੜ ਪੈਰ ਅਰਦ ਸੁਆਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰਾਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਈ ਸੋਈ ਪਾਉ ਆਪਰੇਖ ਸਮ ਪ੍ਰੋਸਾ ਕਾ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲੇ ਅਦੇਸਨ ਸੋਠ ਮਹੱਲਾ 5 ਸਿਮਰਿ ਸਿਮਰਿ ਗੁਰ ਸਤਗੁਰੇ ਆਪਾ ਨਾ ਸਗਲਾ ਦੁਖ ਮਿਟਾਇਆ ਤਾਬ ਰੋਗੈ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾ ਤਰਹਾਉ आनंदे बिनोद मंगल गुण गावो गुरु नानक पै दयाल जय जय कर पै जग पीतर होआ पार ब्रह्म रखवाला सुरपाला पंजाब दुर्द गवाया हर प्रब आपे सब संसार उबारया पारब्रह्म प्रभु कृपा धारि अपना बिरु स्मारया होई राजे राम की रखवाली सुख सह आनंद गुण गावो मन तन देहि सुख आली रहौ पद दुदारण सतगुरु मेरा मोह जिस का प्रभासा बख्श ले सब साचे साए सुन नानक कीरदास सुरट मोहल्ला 5वा ਬਖਸ਼ਿਆ ਪਾਰਬਨ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੀ ਕੀ ਸਰਣੀ ਉਬਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾਪੂ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੀ ਪਿਆਰੀ ਹਰ ਗੋਬਿੰਦ ਗੁਰ ਆਖਿਆ ਵੱਡੀ ਬੜਾਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੁਰਟ ਮਹੱਲਾ ਪੰਜਵਾ ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਆਸ੍ਰੇ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਪਲੋ ਸਮੂਰਤ ਪੂਰਾ ਸਾਜ ਸੈ ਅਰੰਧ ਨਾਮ ਜਪ ਬਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਿ ਮੈਂ ਆਪਣੇ ਘਰ ਮੰਦਰ ਸੁਖਤਾਈ ਹਰ ਨਾਮ ਨਦਾਨਕ ਜਨ ਪਾਇਆ ਸਗਲੀ ਇੱਛੇ ਪੂਜਾਈ ਸੋਰਠ ਮਹੱਲਾ ਪੰਧਵਾ ਬਖਸ਼ਿਆ ਪਰਮੇਸ਼ਰੈ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉਬਰੇ ਕਾਰਜ ਸਗਲੇ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰੇ ਤਾਪ ਉਤਾਰੇ ਸਤਗੁਰੂ ਪੂਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇਆ ਵੱਡੀ ਬੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਕੀਆ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾਉ ਸਤਗੁਰੂ ਪੂਰੇ ਤਾਪ ਗੁਆਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪੈ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬਦਾਨ ਮੰਗਲ ਦਾ ਸਰੂਪਾ ਹਰ ਕਾ ਨਾਮ ਅਧਾਰੂ ਨਾਨ ਪਤ ਰਾਖੀ ਪਰਮੇਸ਼ਰ ਉਜਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਨੇ ਸੇਵਕਿਆ ਪੈ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਬੇਰ ਨਾਲੇ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅੰਜ ਨਾਨਕ ਨਾਮ ਜਿਐ ਜੀ ਪ੍ਰਾਨ ਕਾ ਦਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜੂ ਬਾਰਿਕ ਪਿੱਤ ਮਾਤਾ ਸੁਰਤ ਮਹੱਲਾ ਪੰਜਵਾ ਠਾਂਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰ ਪੂਰੇ ਹੈ ਰਾ ਕੀ ਸਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖਵਾ ਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੀ ਮਨ ਹੁਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਬਿਚਾਰੂ ਆਪਨੀ ਕਿਰਪਾ ਧਾਰੀ ਤਨ ਸਗਲੀ ਬਾਤ ਸੁਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸਾ ਗੁਣੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਬ ਮਹੱਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁੱਖ ਦਰਦ ਸਗਲ ਮਿਟ ਗਿਆ ਸਾਤ ਸਹਿਜ ਅਨੰਦ ਗੁਣ ਗਾਈ ਦੂਤ ਦੂਸਟ ਸਭ ਹੋਈ ਖਿਆ ਗੁਣ ਯਬ ਗੁਣ ਪ੍ਰਵ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਤੁਲ ਬਡਾਈਓ ਚ ਤਬ ਨਾਸੀ ਨਾਨਕ ਉਤਰੇ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ